ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ balwindersinghpakhoke ਸ਼ਹੀਦ ਪਰਿਵਾਰਾਂ ਦਾ, ਐਨ ਆਰ ਆਈ ਭੈਣ ਭਰਾਵਾਂ ਦਾ, ਲੋੜਵੰਦ ਪਰਿਵਾਰਾਂ ਦਾ ਮੈਂ ਸੇਵਾਦਾਰ ਹਾਂ ਜੀ। ਤੇ ਅੱਜ ਸਾਡੇ ਸਟੂਡੀਓ ਦੇ ਵਿੱਚ ਸੱਤ ਸ਼ਹੀਦ ਪਰਿਵਾਰ ਜਿਹੜੇ ਨੇ ਇਹ ਪਹੁੰਚੇ ਨੇ ਸਾਡੇ ਦਫ਼ਤਰ ਵਿਖੇ। ਤੇ ਸਾਧ ਸੰਗਤ ਜੀ, ਪਿਛਲੇ ਦਿਨੀ ਸਾਨੂੰ ਕਵੈਂਟਰੀ ਯੂਕੇ ਦੀ ਸੰਗਤ ਵੱਲੋਂ ਸਾਨੂੰ ਕੁਝ ਸੇਵਾ ਭੇਜੀ ਗਈ ਸੀ, ਜਿਹਦੇ ਵਿੱਚ ਦੋ ਲੱਖ ਪੰਜ ਹਜ਼ਾਰ ਰੁਪਏ ਦੀ ਸੇਵਾ ਜਿਹੜੀ ਆ ਸਾਡੇ ਕੋਲ ਪਹੁੰਚੀ ਆ। ਤੇ ਉਹਦੇ ਵਿੱਚੋਂ ਕਿਉਂਕਿ ਕਾਫੀ ਤੁਹਾਨੂੰ ਪਤਾ ਹੀ ਆ ਵੀ ਸਾਡੇ ਇਲਾਕੇ 'ਚ ਹੜ੍ਹ ਆਏ ਸੀਗੇ ਤੇ ਸਾਰੇ ਹੜ੍ਹ ਪੀੜਤ ਪਰਿਵਾਰਾਂ ਦਾ ਵੀ ਜਿਹੜਾ ਉਹ ਸਾਨੂੰ ਸੇਵਾ ਕਰਨੀ ਪੈ ਰਹੀ ਸੀ। ਥੋੜ੍ਹੀ ਸੇਵਾ ਵੰਡਣ 'ਚ ਦੇਰੀ ਹੋਈ ਆ, ਉਹਦੇ ਲਈ ਮਾਫੀ ਵੀ ਚਾਹੁੰਦੇ ਆ। ਤੇ ਜਿਹੜੇ ਪਰਿਵਾਰ ਅਸੀਂ ਅੱਜ ਸੱਦੇ ਨੇ, ਉਹਨਾਂ ਪਿੱਛੋਂ ਜੋ ਹੁਕਮ ਹੋਇਆ ਸੀਗਾ ਕਵੈਂਟਰੀ ਦੀ ਸੰਗਤ ਵੱਲੋਂ ਕਿ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਜਿਹੜਾ ਸਾਰੇ ਪਰਿਵਾਰਾਂ ਨੂੰ ਦਿੱਤਾ ਜਾਏਗਾ, ਤੇ ਅੱਜ ਲਗਭਗ ਸੱਤਾਂ ਪਰਿਵਾਰਾਂ ਦਾ ਇੱਕ ਲੱਖ ਪੰਜ ਹਜ਼ਾਰ ਰੁਪਈਆ ਜਿਹੜਾ ਦੋ ਲੱਖ ਪੰਜ ਹਜ਼ਾਰ ਚੋਂ ਅਸੀਂ ਇਹਨਾਂ ਨੂੰ ਅੱਜ ਦੇਣ ਜਾ ਰਹੇ ਹਾਂ, ਜਿਨ੍ਹਾਂ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਇਹ ਮੇਰੇ ਨਾਲ ਖੜ੍ਹੇ ਨੇ ਜੀ ਸਰਦਾਰ ਜਸਬੀਰ ਸਿੰਘ, ਤੇ ਇਹਨਾਂ ਦੇ ਬਜ਼ੁਰਗ ਸ਼ਹੀਦ ਬਾਪੂ ਸੂਰਤਾ ਸਿੰਘ ਜੀ, ਜਿਹੜੇ ਕਿ ਉੱਨੀ ਸੌ ਚੁਰਾਸੀ 'ਚ ਦਰਬਾਰ ਸਾਹਿਬ ਦੇ ਹਮਲੇ ਦੌਰਾਨ ਅੰਦਰ ਸ਼ਹੀਦ ਹੋ ਗਏ ਸਨ। ਇਹਨਾਂ ਦਾ ਪਿੰਡ ਪਕੀਵਾਂ ਵਾ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਹੈ ਜੀ ਇਹਨਾਂ ਦਾ ਬਾਹਠ ਅੱਠ ਸੌ ਪੈਂਤੀ ਜ਼ੀਰੋ ਚੌਂਤੀ ਬਾਰਾਂ। ਤੇ ਜ਼ਮੀਨ ਜਾਇਦਾਦ ਕੋਈ ਬਹੁਤ ਜ਼ਿਆਦਾ ਹੈ ਨਹੀਂ, ਤੇ ਬੜਾ ਟਾਈਮ ਜਿਹੜਾ ਵਾ ਮੁਸ਼ਕਲ ਦੇ ਨਾਲ ਸਾਰਾ ਐਡਜਸਟ ਹੋ ਰਿਹਾ ਸੀਗਾ। ਤੇ ਇਹਨਾਂ ਦੀ ਕੋਈ ਘਰ ਦੀਆਂ ਕੋਈ ਬਾਰੀਆਂ ਬੂਹੇ ਲੱਗਣ ਵਾਲਾ ਸੀਗਾ, ਤੇ ਮੈਨੂੰ ਕਾਫੀ ਚਿਰਾਂ ਤੋਂ ਫੋਨ ਕਰ ਰਹੇ ਸੀ। ਅੱਜ ਇਹ ਪੰਦਰਾਂ ਹਜ਼ਾਰ ਰੁਪਈਏ ਦੀ ਭੇਟਾ ਸਰਦਾਰ ਜਸਵੀਰ ਸਿੰਘ ਜੀ ਦੇ ਸਪੁਰਦ ਕਰ ਰਹੇ ਹਾਂ। ਇਹਨਾਂ ਤੋਂ ਅੱਗੇ ਆ ਜੀ ਇਹ ਬੇਟੀ ਰਣਜੀਤ ਕੌਰ, ਜੋ ਕਿ ਭੈਣ ਆ ਸ਼ਹੀਦ ਭਾਈ ਰਣਜੀਤ ਸਿੰਘ, ਪਿੰਡ ਧੌਲਪੁਰ, ਜ਼ਿਲ੍ਹਾ ਗੁਰਦਾਸਪੁਰ, ਤੇ ਜਿਨ੍ਹਾਂ ਦਾ ਨੰਬਰ ਹੈ ਜੀ ਨੱਬੇ ਚਾਰ ਸੌ ਪੰਦਰਾਂ ਚੁਰਾਨਵੇਂ ਤਿੰਨ ਸੌ ਚੌਵੀ। ਬਾਰਾਂ ਅੱਠ ਉੱਨੀ ਸੌ ਬਾਨਵੇਂ ਨੂੰ ਭਾਈ ਰਣਜੀਤ ਸਿੰਘ ਪਿੰਡ ਧੌਲਪੁਰ ਜਿਹੜੇ ਆ ਇੱਕ ਗਹਿਗੱਚ ਮੁਕਾਬਲੇ ਦੇ ਵਿੱਚ ਸ਼ਹੀਦ ਹੋ ਗਏ ਸਨ। ਤੇ ਇਹ ਇਹਨਾਂ ਦੀ ਵੀ ਸਿਹਤ ਥੋੜ੍ਹੀ ਢਿੱਲੀ ਆ, ਦਵਾਈ ਦਾਰੂ ਦੇ ਲਈ ਅੱਜ ਪੰਦਰਾਂ ਹਜ਼ਾਰ ਰੁਪਏ ਦੀ ਸੇਵਾ ਇਹਨਾਂ ਦੇ ਸਪੁਰਦ ਵੀ ਅਸੀਂ ਕਰ ਰਹੇ ਹਾਂ। ਇਹਨਾਂ ਤੋਂ ਅੱਗੇ ਆ ਜੀ ਸਤਿਕਾਰਯੋਗ ਬੀਬੀ ਮਹਿੰਦਰ ਕੌਰ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਕਸ਼ਮੀਰ ਸਿੰਘ ਉੱਨੀ ਸੌ ਪਚਾਨਵੇਂ ਦੇ ਵਿੱਚ, ਕਿਉਂਕਿ ਪੁਲਿਸ ਨੇ ਤਸ਼ੱਦਦ ਇੰਨਾ ਕੀਤਾ ਸੀਗਾ ਕਿ ਉਹਨਾਂ ਦੇ ਉਹ ਕਹਿ ਲਓ ਵੀ ਉਹ ਉਹ ਨਾ ਸਹਾਰਦੇ ਹੋਏ ਉਹ ਘਰ ਮੰਜੇ 'ਤੇ ਪੈ ਗਏ, ਤੇ ਉੱਨੀ ਸੌ ਪਚਾਨਵੇਂ ਦੇ ਵਿੱਚ ਫਿਰ ਉਹ ਜਿਹੜੇ ਆ ਇਸ ਦੁਨੀਆ ਤੋਂ ਚਲੇ ਗਏ। ਇਹਨਾਂ ਦਾ ਪਿੰਡ ਆ ਭੈਣੀ ਬਾਂਗਰ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਆ ਪਚਾਨਵੇਂ ਜ਼ੀਰੋ ਚੌਦਾਂ ਛਿਆਨਵੇਂ ਚਾਰ ਸੌ ਛੇ। ਤੇ ਪਿਛਲੇ ਦਿਨੀ ਕੁਝ ਗੁਰਮੁਖਾਂ ਪਿਆਰਿਆਂ ਨੇ ਸੇਵਾ ਭੇਜੀ ਸੀ, ਤੇ ਬੀਬੀ ਜੀ ਕਹਿੰਦੇ ਸੀ ਵੀ ਅਸੀਂ ਜਾਣਾ ਵਾ ਹਜ਼ੂਰ ਸਾਹਿਬ ਦਰਸ਼ਨ ਕਰਨ, ਉਦੋਂ ਵੀ ਚਲੋ ਇਸ ਪਰਿਵਾਰ ਦੀ ਸੇਵਾ ਕਰਨ ਦਾ ਸਾਨੂੰ ਮੌਕਾ ਮਿਲਿਆ ਸੀਗਾ। ਇਹਨਾਂ ਤੋਂ ਅੱਗੇ ਆ ਜੀ ਸਤਿਕਾਰਯੋਗ ਬੀਬੀ ਦਲਬੀਰ ਕੌਰ, ਜੋ ਕਿ ਇਹਨਾਂ ਦੇ ਪਰਿਵਾਰਕ ਮੈਂਬਰ ਕੇਅਰ ਆਫ ਸ਼ਹੀਦ ਭਾਈ ਹਰਪਾਲ ਸਿੰਘ, ਜਿਹੜੇ ਕਿ ਉੱਨੀ ਸੌ ਚੁਰਾਨਵੇਂ ਦੇ ਵਿੱਚ ਮੱਖਣ ਜਲਾਦ ਨਾਂ ਦੇ ਥਾਣੇਦਾਰ ਨੇ ਦੋਵੇਂ ਭਰਾ ਹੀ ਜਿਹੜੇ ਆ ਭਾਈ ਸ਼ਹੀਦ ਭਾਈ ਹਰਪਾਲ ਸਿੰਘ ਤੇ ਸ਼ਹੀਦ ਭਾਈ ਮੰਗਲ ਸਿੰਘ ਦੋਵੇਂ ਭਰਾ ਇਕੱਠੇ ਹੀ ਸ਼ਹੀਦ ਕਰ ਦਿੱਤੇ ਸੀ। ਇਹਨਾਂ ਦਾ ਪਿੰਡ ਧੰਨੇ ਚੀਮੇ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਹੈ ਜੀ ਛਿਹੱਤਰ ਦੋ ਸੌ ਅਠਾਹਠ ਉਣਹੱਤਰ ਜ਼ੀਰੋ ਛੱਤੀ। ਪਿਛਲੇ ਦਿਨੀ ਸਾਡੇ ਕੁਝ ਗੁਰਮੁਖ ਪਿਆਰਿਆਂ ਨੇ ਜਿਹੜੇ ਆ ਸੇਵਾ ਭੇਜੀ ਸੀਗੀ ਕੈਨੇਡਾ, ਸੌਰੀ ਵਿਦੇਸ਼ਾਂ ਚੋਂ ਹੀ, ਗੁਰੂ ਕੀਆਂ ਲਾਡਲੀਆਂ ਫੌਜਾਂ ਨੇ ਇਹਨਾਂ ਨੂੰ ਇੱਕ ਮੱਝ ਵੀ ਲੈ ਕੇ ਦਿੱਤੀ ਸੀ ਤੇ ਚਲੋ ਵਧੀਆ ਟਾਈਮ ਪਾਸ ਆਪਣਾ ਗੁਜ਼ਾਰਾ ਕਰ ਰਹੇ ਆ ਜੀ। ਇਹ ਪੰਦਰਾਂ ਹਜ਼ਾਰ ਦੀ ਸੇਵਾ ਜਿਹੜੀ ਆ ਕਵੈਂਟਰੀ ਦੀ ਸੰਗਤ ਯੂਕੇ ਵੱਲੋਂ ਇਹਨਾਂ ਦੇ ਵੀ ਸਪੁਰਦ ਅਸੀਂ ਕਰ ਰਹੇ ਹਾਂ ਜੀ। ਇਹਨਾਂ ਤੋਂ ਅੱਗੇ ਆ ਜੀ ਬੀਬੀ ਸੁਖਬੀਰ ਕੌਰ, ਜੋ ਕਿ ਭੈਣ ਜੀ ਨੇ ਸ਼ਹੀਦ ਭਾਈ ਕਸ਼ਮੀਰ ਸਿੰਘ, ਜਿਹੜੇ ਕਿ ਉੱਨੀ ਸੌ ਨੱਬੇ 'ਚ ਸ਼ਹੀਦ ਹੋਏ ਨੇ, ਪਿੰਡ ਭੀਲੋਵਾਲ, ਜ਼ਿਲ੍ਹਾ ਅੰਮ੍ਰਿਤਸਰ। ਇਹਨਾਂ ਦਾ ਨੰਬਰ ਹੈ ਜੀ ਨੜਿਨਵੇਂ ਇੱਕ ਸੌ ਪਚਵੰਜਾ ਤੇਰਾਂ ਸੱਤ ਸਤਾਰਾਂ। ਇਹ ਪਹਿਲੀ ਵਾਰੀ ਇਹ ਵੀ ਸਾਡੇ ਕੋਲ ਆਏ ਨੇ ਤੇ ਕਿਉਂਕਿ ਇਹਨਾਂ ਵੀ ਦੱਸੀ ਸੀ ਆਪਣੀ ਮੁਸ਼ਕਲ ਵੀ ਜਿਹੜੀ ਆ ਸਾਡੇ ਵੀ ਭਰਾ ਸ਼ਹੀਦ ਹੋਇਆ ਵਾ, ਥੋੜ੍ਹੀ ਮੁਸ਼ਕਲ ਆ, ਤੇ ਅੱਜ ਇਹਨਾਂ ਨੂੰ ਵੀ ਕਵੈਂਟਰੀ ਦੀ ਸੰਗਤ ਵੱਲੋਂ ਭੇਜੀ ਸੇਵਾ ਪੰਦਰਾਂ ਹਜ਼ਾਰ ਰੁਪਈਆ ਇਹਨਾਂ ਦੇ ਵੀ ਸਪੁਰਦ ਅਸੀਂ ਕਰ ਰਹੇ ਹਾਂ ਜੀ। ਤੇ ਇਹਨਾਂ ਤੋਂ ਅੱਗੇ ਨੇ ਜੀ ਸਤਿਕਾਰਯੋਗ ਬੀਬੀ ਭਜਨ ਕੌਰ, ਜੋ ਕਿ ਮਾਤਾ ਜੀ ਨੇ ਸ਼ਹੀਦ ਭਾਈ ਕਾਰਜ ਸਿੰਘ, ਪਿੰਡ ਚੰਨਣਵਿੰਡੀ, ਜ਼ਿਲ੍ਹਾ ਕਪੂਰਥਲਾ। ਤੇ ਭਾਈ ਕਾਰਜ ਸਿੰਘ ਜੀ ਉੱਨੀ ਸੌ ਉਣਾਨਵੇਂ ਦੇ ਵਿੱਚ ਸ਼ਹੀਦ ਹੋ ਗਏ ਸਨ। ਇਹਨਾਂ ਦਾ ਫੋਨ ਨੰਬਰ ਹੈ ਨੜਿਨਵੇਂ ਇੱਕ ਸੌ ਸੰਤਾਲੀ ਚੁਰਾਨਵੇਂ ਅੱਠ ਸੌ ਅਠਾਹਠ। ਇਹ ਇਹਨਾਂ ਦਾ ਜਿਹੜਾ ਉਹ ਫੋਨ ਨੰਬਰ ਜੇ ਤੇ ਪੰਦਰਾਂ ਹਜ਼ਾਰ ਦੀ ਇਹ ਛੋਟੀ ਜਿਹੀ ਭੇਟਾ ਜਿਹੜੀ ਆ ਇਹਨਾਂ ਦੇ ਸਪੁਰਦ ਵੀ ਅਸੀਂ ਕਰ ਰਹੇ ਹਾਂ ਜੀ। ਤੇ ਅਖੀਰ ਦੇ ਵਿੱਚ ਨੇ ਜੀ ਸਤਿਕਾਰਯੋਗ ਬੀਬੀ ਰਾਜਵੀਰ ਕੌਰ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਸੁਖਰਾਜ ਸਿੰਘ, ਤੇ ਇਹਨਾਂ ਦੇ ਸਹੁਰਾ ਸਾਹਿਬ ਤੇ ਸ਼ਹੀਦ ਭਾਈ ਸੁਖਰਾਜ ਸਿੰਘ ਦੇ ਪਿਤਾ ਜੀ ਸ਼ਹੀਦ ਭਾਈ ਦਾਰਾ ਸਿੰਘ, ਦੋਵੇਂ ਪਿਓ ਪੁੱਤ ਜਿਹੜੇ ਨੇ ਉਸ ਸੰਘਰਸ਼ ਦੀ ਭੇਂਟ ਚੜ੍ਹੇ ਨੇ। ਦੋਵਾਂ ਇੱਕ ਘਰ ਚੋਂ ਦੋ ਸ਼ਹੀਦ ਨੇ, ਪਿੰਡ ਗੋਇੰਦਵਾਲ, ਜ਼ਿਲ੍ਹਾ ਤਰਨਤਾਰਨ। ਇਹਨਾਂ ਦਾ ਨੰਬਰ ਹੈ ਜੀ ਇਕਿਆਸੀ ਨੌ ਸੌ ਅਠਾਹਠ ਇਕਤਾਲੀ ਜ਼ੀਰੋ ਅਠਾਨਵੇਂ। ਇਹਨਾਂ ਨੂੰ ਪਹਿਲਾਂ ਇੱਕ ਅੱਧੀ ਵਾਰੀ ਕਿਤੇ ਸੇਵਾ ਮਿਲੀ ਆ, ਵੀਡੀਓ ਪਈ ਪਰ ਉਸ ਲੈਵਲ ਤੱਕ ਨਹੀਂ ਗਈ, ਤੇ ਇਹਨਾਂ ਨੇ ਵੀ ਫੋਨ ਕੀਤਾ ਸੀਗਾ ਤੇ ਬੱਚਿਆਂ ਦੀਆਂ ਫੀਸਾਂ ਲਈ, ਤੇ ਪੰਦਰਾਂ ਹਜ਼ਾਰ ਰੁਪਈਏ ਦੀ ਸੇਵਾ ਜਿਹੜੀ ਆ ਕਵੈਂਟਰੀ ਦੀ ਸੰਗਤ ਵੱਲੋਂ, ਯੂਕੇ ਦੇ ਵਿੱਚ ਵਸਦੀ ਸੰਗਤ ਵੱਲੋਂ ਅੱਜ ਇੱਕ ਲੱਖ ਪੰਜ ਹਜ਼ਾਰ ਰੁਪਈਏ ਦੀ ਸੇਵਾ ਦੇ ਦਿੱਤੀ ਆ। ਬਾਕੀ ਇੱਕ ਲੱਖ ਰੁਪਈਆ ਵੀ ਜਲਦੀ ਸ਼ਹੀਦ ਪਰਿਵਾਰਾਂ ਨੂੰ ਬੁਲਾ ਕੇ, ਕਿਉਂਕਿ ਸੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਜਿਨ੍ਹਾਂ ਪਰਿਵਾਰਾਂ 'ਚ ਪਹਿਲਾਂ ਹਾਜ਼ਰੀ ਲੱਗ ਚੁੱਕੀ ਆ ਕਵੈਂਟਰੀ ਦੀ ਸੰਗਤ ਵੱਲੋਂ ਜਾਂ ਹੋਰ ਐਨ ਆਰ ਆਈ ਭੈਣ ਭਰਾਵਾਂ ਵੱਲੋਂ ਜਿਹੜੀ ਸੇਵਾ ਭੇਜੀ ਹੁੰਦੀ ਆ, ਵੀ ਜਿੱਥੇ ਕਈ ਵਾਰੀ ਹੁੰਦਾ ਰਿਪੀਟ ਕਰੀਦੀ ਆ, ਵੀ ਜਿੱਥੇ ਕੋਈ ਐਮਰਜੈਂਸੀ ਆ, ਕੋਈ ਦਵਾਈ ਦਾਰੂ ਆ ਜਾਂ ਕਿਸੇ ਬੱਚੇ ਦੀ ਐਡਮਿਸ਼ਨ ਦਾ ਮਸਲਾ ਆ ਗਿਆ, ਉੱਥੇ ਕਈ ਵਾਰੀ ਅਸੀਂ ਪਰਿਵਾਰਾਂ ਨੂੰ ਰਿਪੀਟ ਵੀ ਕਰਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਪਰ ਫਿਰ ਵੀ ਮੇਰੀ ਕੋਸ਼ਿਸ਼ ਹੁੰਦੀ ਆ ਕਿ ਜਿੱਥੇ ਪਹਿਲਾਂ ਅਜੇ ਤੱਕ ਸੇਵਾ ਸਾਡੇ ਵੱਲੋਂ ਨਹੀਂ ਪਹੁੰਚੀ, ਉਹਨਾਂ ਪਰਿਵਾਰਾਂ ਨੂੰ ਵੀ ਸੱਦ ਕੇ ਜਿਹੜੀ ਆ ਉਹ ਸੇਵਾ ਦਿੱਤੀ ਜਾਏ। ਤੇ ਬੇਹੱਦ ਸ਼ੁਕਰਗੁਜ਼ਾਰ ਹਾਂ ਜੀ, ਕਿਉਂਕਿ ਪਿਛਲੇ ਦਿਨੀ ਇੱਕ ਬੇਟੀ ਦਾ ਆਨੰਦ ਕਾਰਜ ਕੀਤਾ ਸੀਗਾ, ਪੰਜਾਹ ਹਜ਼ਾਰ ਰੁਪਈਆ ਉਹਨਾਂ ਉਸ ਬੇਟੀ ਦੇ ਲਈ ਸ਼ਗਨ ਭੇਜਿਆ ਸੀ ਕਵੈਂਟਰੀ ਦੀ ਸੰਗਤ ਵੱਲੋਂ। ਉਹ ਵੀ ਵੀਡੀਓ ਜਿਹੜੀ ਅਸੀਂ ਬਣਾ ਕੇ ਉਹਨਾਂ ਤੱਕ ਪਹੁੰਚਦੀ ਕਰ ਦਿੱਤੀ ਆ। ਬੇਹੱਦ ਸ਼ੁਕਰਗੁਜ਼ਾਰ ਹਾਂ ਜੀ, ਕਿਉਂਕਿ ਤਕਰੀਬਨ ਮਹੀਨੇ ਦੋ ਮਹੀਨੇ ਬਾਅਦ ਉਹਨਾਂ ਵੱਲੋਂ ਜਦੋਂ ਸੇਵਾ ਉੱਥੇ ਇਕੱਤਰ ਹੋ ਜਾਂਦੀ ਆ ਤੇ ਉਹ ਸਾਨੂੰ ਸ਼ਹੀਦ ਪਰਿਵਾਰਾਂ ਦੇ ਲਈ ਸੇਵਾ ਜਿਹੜੀ ਆ ਉਹ ਅਕਸਰ ਭੇਜ ਹੀ ਦਿੰਦੇ ਆ, ਕੋਈ ਇਹੋ ਜਿਹੀ ਗੱਲ ਨਹੀਂ।
ਬੀਬੀ ਜੀ, ਕੀ ਹਾਲਾਤ ਕੀ ਨੇ, ਆਮਦਨ ਦਾ ਸਾਧਨ ਕੀ ਹੈ ਤੁਹਾਡਾ?
ਦਾ ਸਾਧ ਕੋਈ ਨਹੀਂ ਹੈ।
ਹਾਂਜੀ।
ਬੇਟਾ ਵੀ ਸਿਰਫ ਗੱਡੀ ਚਲਾਉਂਦਾ।
ਅੱਛਾ।
ਉਹਨਾਂ ਦਾ ਸ਼ਹੀਦ ਹੋਇਆ ਜਿਹੜਾ ਪਿਤਾ ਦਾ ਛੋਟਾ ਬੇਟਾ, ਮਗਰੋਂ ਨੌ ਮਹੀਨੇ ਮਗਰੋਂ, ਅੱਠ ਮਹੀਨੇ ਮਗਰੋਂ ਜਨਮ ਲਿਆ ਉਹਨੇ ਬੇਟੇ ਨੇ।
ਓਕੇ।
ਹਾਂਜੀ, ਉਹਦੀਆਂ ਦੋ ਬੇਟੀਆਂ।
ਅੱਛਾ।
ਅਤੇ ਪੈਲੀ ਵੀ ਉਹਦੀ ਮਤਲਬ ਥੋੜ੍ਹੀ ਜਿਹੀ ਉਹ ਦਰਿਆ 'ਚ ਆ ਗਈ, ਰੁੜ ਗਈ ਹੈ।
ਅੱਛਾ।
ਅਤੇ ਕੋਠੇ ਕਾਠੇ ਵੀ ਨਹੀਂ ਹੈਗੇ ਬਿਲਕੁਲ ਹੀ, ਕਿਸੇ ਦੇ ਘਰ ਰਹਿੰਦੇ ਹਾਂ।
ਕਿਸੇ ਦੇ ਘਰ ਰਹਿੰਦੇ ਹੋ?
ਹਾਂਜੀ।
ਕਿਰਾਏ ਕਰੋਇਆ ਜਾਂ ਉੱਦਾਂ ਹੀ?
ਨਹੀਂ, ਉੱਦਾਂ ਹੀ ਉਹਨਾਂ ਪਾਇਆ ਸਾਨੂੰ।
ਉੱਦਾਂ ਹੀ ਉਹਨਾਂ ਨੇ ਮਤਲਬ ਕਿਹਾ ਵੀ ਕੋਈ ਨਹੀਂ, ਤੁਸੀਂ ਇੱਥੇ ਟਾਈਮ ਪਾਸ ਕਰੀ ਜਾਓ।
ਹਾਂਜੀ। ਹਾਂਜੀ।
ਚਲੋ ਕੋਈ ਗੱਲ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਸਾਧ ਸੰਗਤ ਜੀ, ਇਹੋ ਜਿਹੇ ਪਰਿਵਾਰਾਂ ਦਾ, ਕਿਉਂਕਿ ਮੈਂ ਸਿੱਧਾ ਪਰਿਵਾਰ ਦਾ ਨੰਬਰ ਆਪ ਜੀ ਨਾਲ ਸਾਂਝਾ ਕਰਨ ਦਾ ਮਤਲਬ ਹੁੰਦਾ ਹੈ ਕਿ ਜੋ ਸਾਡੇ ਕੋਲ ਸੇਵਾ ਆਈ ਆ ਉਹ ਅਸੀਂ ਪਰਿਵਾਰ ਤੱਕ ਪਹੁੰਚਦੀ ਕਰਤੀ ਆ, ਪਰ ਇੱਕ ਅੱਧੀ ਵਾਰੀ ਦਸ ਪੰਦਰਾਂ ਵੀਹ ਹਜ਼ਾਰ ਦਿੱਤੇ ਆ ਜਿਹੜਾ ਸਾਰੀ ਉਮਰ ਨਹੀਂ ਲੰਘਣੀ। ਤੇ ਬੱਚਿਆਂ ਦੀ ਪੜ੍ਹਾਈ ਦਾ ਮਸਲਾ ਵਾ ਜਾਂ ਘਰ ਦਾ ਮਸਲਾ ਵਾ, ਤੇ ਜਦੋਂ ਕਿਤੇ ਗੋਇੰਦਵਾਲ ਸਾਹਿਬ ਕਿਤੇ ਦਰਸ਼ਨ ਮੇਲੇ ਕਰਨ ਜਾਓ ਸਾਧ ਸੰਗਤ ਜੀ, ਤੇ ਇਸ ਪਰਿਵਾਰ ਨੂੰ ਕਾਲ ਜ਼ਰੂਰ ਕਰ ਲਿਓ। ਨੰਬਰ ਇਹਨਾਂ ਦਾ ਮੈਂ ਬੋਲਿਆ ਹੀ ਆ ਤੁਹਾਡੇ ਸਾਹਮਣੇ, ਤੇ ਜ਼ਰੂਰ ਜਿਹੜਾ ਇਹਨਾਂ ਦਾ ਖਾਸ ਜਿਹੜਾ ਉਹ ਖਿਆਲ ਰੱਖਿਓ ਜੀ। ਤੁਸੀਂ ਇਸ ਪਾਸੇ ਆ ਜਾਓ ਬੀਬੀ ਜੀ। ਤੇ ਇਹ ਮਾਤਾ ਜੀ ਚੰਨਣਵਿੰਡੀ ਤੋਂ। ਮਾਤਾ ਜੀ, ਸਿਹਤ ਦੀ ਕੋਈ ਪ੍ਰੋਬਲਮ ਦੱਸਦੇ ਸੀ ਤੁਸੀਂ? ਸਿਹਤ
ਸਿਹਤ ਠੀਕ ਨਹੀਂ ਰਹਿੰਦੀ ਮੇਰੀ, ਤੇ ਪਹਿਲਾਂ ਬੜੇ ਚਿਰ ਦੀ ਮੇਰੀ ਦਵਾ ਚੱਲਦੀ ਆ।
ਠੀਕ ਹੈ।
ਤੇ ਹੁਣ ਫਿਰ ਜ਼ਿਆਦਾ ਦਰਦ ਲੱਗ ਪਈ ਹੁਣ, ਤੇ ਹੁਣ ਡਾਕਟਰਾਂ ਨੇ ਫਿਰ ਆਖਿਆ ਸਕੈਨ ਕਰਾ ਕੇ ਲਿਆਓ।
ਅੱਛਾ।
ਤੇ ਜਲੰਧਰ ਗਏ ਸਕੈਨ ਕਰਾਉਣ, ਤੇ ਫਿਰ ਉਹਦੇ 'ਤੇ ਉਹਨਾਂ ਦੱਸਿਆ ਵੀ ਦਿਲ ਦਾ ਵਾਲ ਲੀਕ ਵਾ।
ਹੂੰ ਓਕੇ।
ਹਾਂਜੀ।
ਚਲੋ।
ਤੇ ਦਵਾ ਇਹਦੀ ਵੀ ਚੱਲਦੀ ਆ, ਉਸ ਤਰ੍ਹਾਂ ਵੀ ਦਵਾ ਮੇਰੇ ਤੋਂ ਤੁਰਿਆ ਨਹੀਂ ਜਾਂਦਾ ਜਿੰਨਾ ਚਿਰ ਦਵਾਵਾਂ ਮੈਂ ਖਾਵਾਂ ਨਾ।
ਹੂੰ।
ਤੇ ਲੱਕ ਦੇ ਹੱਥੋਂ ਨਹੀਂ ਤੁਰਿਆ ਜਾਂਦਾ ਉਸ ਤਰ੍ਹਾਂ।
ਹੂੰ।
ਤੇ ਇਹੋ ਹੀ ਆ, ਮਹਾਰਾਜ ਅੱਗੇ ਇਹੋ ਹੱਥ ਜੋੜਦੇ, ਚੱਲ ਤੁਹਾਡਾ ਮਿਹਰਬਾਨੀ ਹੈ ਜਿਹੜੀ ਅਸੀਂ ਦਵਾ ਦਾਰੂ ਖਾਈ ਜਾਂਦੀ ਹਾਂ ਮੈਂ, ਤੇ ਇੰਨੇ ਦੇ ਨਾਲ ਬਚੀ ਹਾਂ।
ਠੀਕ ਹੈ ਜੀ, ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ ਜੀ।
ਅਤੇ ਹੋਰ ਘਰ ਦਾ ਵੀ ਕੋਈ ਹਾਲ ਨਹੀਂ ਗਾ, ਛੱਤਾਂ 'ਚ ਕੀ ਚੋ ਚੋ ਕੇ ਸਾਰੀਆਂ ਵਿੱਚ ਪੈਣ ਡਈਆਂ।
ਹਾਂ,
ਅੱਗੇ ਤਾਂ ਆਸਰਾ ਹੈਗਾ ਸੀ ਅਤੇ ਉੱਤੇ ਚੜ੍ਹਨ ਚੁੜਨ ਦਾ ਚੜ੍ਹ ਜਾਈਦਾ ਸੀਗਾ।
ਓਕੇ।
ਹੁਣ ਨਹੀਂ ਗਾ ਆਸਰਾ ਹੁੰਦਾ ਤੇ ਨਹੀਂ ਚੜ੍ਹੀਦਾ, ਅਤੇ ਛੱਤਾਂ ਚੋ ਚੋ ਕੇ ਵਿੱਚ ਹੀ ਪੈਂਦੀਆਂ ਰਹੀਆਂ ਅੱਜ ਸਾਰੇ ਮੀਂਹ ਪੈਂਦੇ ਰਹੇ ਨਾ।
ਠੀਕ ਹੈ ਜੀ।
ਹਾਂਜੀ।
ਹਾਂਜੀ, ਇਹਨਾਂ ਤੋਂ ਅੱਗੇ ਸ਼ਹੀਦ ਭਾਈ ਕਸ਼ਮੀਰ ਸਿੰਘ ਪਿੰਡ ਭੀਲੋਵਾਲ ਤੋਂ ਇਹ ਭੈਣ ਜੀ ਸਾਡੇ ਕੋਲ ਪਹਿਲੀ ਵਾਰੀ ਪਹੁੰਚੇ ਆ। ਭੈਣ ਜੀ, ਅਕਸਰ ਅਸੀਂ ਵੇਖਦੇ ਹਾਂ ਕਿ ਤੁਹਾਡੇ ਭਰਾ ਜਿਹੜੇ ਨੇ ਭਾਈ ਦਲਬੀਰ ਸਿੰਘ ਆਪ ਸ਼ਹੀਦ ਪਰਿਵਾਰਾਂ ਦੀ ਸੇਵਾ ਕਰਦੇ ਆ, ਤੇ ਉਹ ਤੁਹਾਡਾ ਨਹੀਂ ਖਿਆਲ ਰੱਖਦੇ?
ਚਲੋ ਵੀਰ ਜੀ, ਮੈਂ ਨਾ ਕੋ ਉਹਨਾਂ ਦੇ ਪੱਲੇ ਪਾਇਆ ਹੋਵੇ।
ਹਾਂ, ਕਈ ਵਾਰੀ ਇਹ ਵੀ ਲੈਣਾ ਦੇਣਾ ਹੀ ਹੁੰਦਾ। ਹਾਂਜੀ।
ਹਾਂਜੀ, ਬਹੁਤ ਟਾਈਮ।
ਤੇ ਕੀ ਤੁਹਾਡਾ ਆਮਦਨ ਦਾ ਸਾਧਨ ਕੀ ਜੇ?
ਹਾਂਜੀ, ਕੋਈ ਪੈਲੀ ਬੰਨਾ ਹੈ ਨਹੀਂ ਵੀਰ ਜੀ, ਬਹੁਤ ਵਧੀਆ ਸੀ ਮੇਰਾ ਕੰਮ।
ਅੱਛਾ।
ਤੇਈ ਦੇ ਵਿੱਚ ਕੰਮ ਬਹਿ ਗਿਆ, ਮੁੰਡੇ ਨੂੰ ਸੱਟਾਂ ਲੱਗ ਗਈਆਂ, ਦੋਵੇਂ ਗੁੱਟ ਟੁੱਟ ਗਏ, ਰੀੜ੍ਹ ਦੀ ਹੱਡੀ ਦਾ ਇੱਕ ਮਣਕਾ ਹਿੱਲ ਗਿਆ।
ਹੂੰ ਓਕੇ।
ਹੁਣ ਡਬਈ ਗਿਆ ਵਾ, ਕੰਮ ਨਹੀਂ ਉਹਦੇ ਕੋਲ ਹੁੰਦਾ, ਕੰਪਨੀ ਵੀ ਮਾੜੀ ਪਈ ਆ। ਤੇ ਵੀਰ ਜੀ ਘਰ ਵੀ ਵਿਕ ਗਿਆ ਕਿ ਕਿਉਂ ਪੈਸਾ ਬਹੁਤ ਸਿਰ ਚੜ੍ਹ ਗਿਆ ਸੀ, ਘਰ ਵੇਚਣਾ ਪਿਆ, ਪੈਸੇ ਲੈਣ ਵਾਲੇ ਖਹਿੜਾ ਨਹੀਂ ਛੱਡਦੇ।
ਠੀਕ ਆ। ਹੂੰ ਹੂੰ
ਹੁਣ ਰੈਂਟ 'ਤੇ ਰਹਿੰਦੀ ਹਾਂ, ਘਰ ਹੈ ਨਹੀਂ ਗਾ।
ਸਾਡੇ ਬਾਰੇ ਕਿੱਥੋਂ ਪਤਾ ਲੱਗਾ?
ਵੀਰ ਜੀ ਮੈਂ ਵੀਡੀਓ ਵੇਖੀ, ਮੈਨੂੰ ਦੱਸਿਆ ਕਿਸੇ ਨੇ ਨਹੀਂ, ਮੈਂ ਗਈ ਬੜਿਆਂ ਕੋਲ, ਮੇਰੀ ਮਦਦ ਹਾਂ ਕਰਕੇ ਮੈਨੂੰ ਬਾਅਦ 'ਚ ਨਹੀਂ ਦਿੰਦੇ ਕੁਛ ਵੀ।
ਅੱਛਾ।
ਹਾਂਜੀ, ਮੈਂ ਸੀਤਲ ਸਿੰਘ ਮੱਤੇ ਵਾਲੀਏ ਦੇ ਪੋਤੇ ਨੂੰ ਵੀ ਕਿਹਾ, ਉਹਨੇ ਕਿਹਾ ਭੈਣ ਗੱਲ ਹੀ ਕੋਈ ਨਹੀਂ, ਤੇਰੇ ਕੰਮ ਡਿੱਗਾ ਤੇ ਤੇਰਾ ਚੁੱਕ ਦਾਂਗੇ, ਪਰ ਨਹੀਂ ਬਾਅਦ 'ਚ ਦੋ ਸਾਲ ਹੋ ਗਏ।
ਠੀਕ ਹੈ। ਨਹੀਂ, ਵੈਸੇ ਉਹਨਾਂ ਦਾ ਕਦੀ ਸੁਣਿਆ ਨਹੀਂ ਵੀ ਉਹ ਕੋਈ ਸੇਵਾ, ਜਿਹੜੇ ਸੇਵਾ ਕਰਦੇ ਪਰਿਵਾਰ ਵੀ ਜਿਵੇਂ ਅ, ਬੀਬੀ ਸੰਦੀਪ ਕੌਰ ਜੀ ਆ ਜਾਂ ਹੋਰ ਕਈ,
ਹਾਂਜੀ। ਵੀਰ ਜੀ ਮੈਂ ਸੁਣਿਆ ਹੈਗਾ ਪਰ ਮੈਨੂੰ ਕੋਈ ਮਤਲਬ ਇੰਨਾ ਪਤਾ ਨਹੀਂ ਗਾ।
ਉਹਨਾਂ ਦੇ ਬਾਰੇ ਜਾਣਕਾਰੀ ਆਪਣੇ ਭਰਾ ਨੂੰ ਹੀ ਪੁੱਛ ਲਿਆ ਕਰੋ ਨਾ ਵੀ ਸੇਵਾ ਕੌਣ ਕਰਦਾ ਤੇਰੇ ਤੋਂ ਇਲਾਵਾ, ਉਹ ਆਪੇ ਦੱਸ ਦੂਗਾ।
ਹਾਂਜੀ, ਕੋਈ ਜਾਣਕਾਰੀ
ਹਾਂਜੀ,
ਤੁਹਾਨੂੰ ਪਤਾ ਵੀਰ ਜੀ, ਨਹੀਂ ਜਦੋਂ ਬੰਦੇ ਤੇ ਦਿਨ ਇਹੋ ਜਿਹੇ ਹੋਣ ਨਾ, ਕੋਈ ਨਹੀਂ ਦੱਸਦਾ।
ਚਲੋ ਕੋਈ ਗੱਲ ਨਹੀਂ, ਬਹੁਤ ਮਿਹਰਬਾਨੀ।
ਹਾਂਜੀ।
ਹਾਂਜੀ, ਇਹ ਅ, ਬੀਬੀ ਦਲਬੀਰ ਕੌਰ ਜੀ ਪਿੰਡ ਧੰਨੇ ਚੀਮੇ ਤੋਂ। ਮੱਝ ਦਾ ਸੁਣਾਓ ਪਹਿਲਾਂ, ਮੱਝ ਚੰਗੀ ਆ?
ਮੱਝ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਜਿੰਨਾ ਕੁ ਹੈ ਹਿੱਸਾ ਪਿੱਸਾ ਦੇਈ ਜਾਂਦੀ ਹੈ ਅਤੇ ਘਰ ਚਲਾਈ ਟਾਈਮ ਪਾਸ ਕਰੀ ਜਾਂਦੇ ਆ।
ਟਾਈਮ ਪਾਸ ਹੁੰਦਾ ਜਾਂਦਾ।
ਹਾਂਜੀ,
ਤੇ ਹੋਰ ਕੋਈ ਆਮਦਨ ਦਾ ਸਾਧਨ ਹੈ ਸੀ ਕਿ ਜਾਂ ਹੁਣ ਦੁੱਧ ਦਾ ਸਿਰ ਹੀ ਚੱਲਦਾ?
ਨਹੀਂ, ਥੋੜ੍ਹਾ ਥੋੜ੍ਹਾ ਉਹਦਾ ਸਿਰ ਚੱਲਣ ਡਿਆ।
ਅੱਛਾ, ਦੁੱਧ ਦੇ ਸਿਰ ਤੇ ਹੀ ਆ।
ਹਾਂਜੀ, ਉਹ 'ਤੇ ਥੋੜ੍ਹਾ ਬਹੁਤਾ ਟਾਈਮ ਪਾਸ ਹੁੰਦਾ ਆ। ਜਿਹੜਾ ਥੋੜ੍ਹਾ ਥਾਂ ਵਾ ਉਹ ਪੱਠੇ ਪੁੱਠੇ ਬੀਜੇ ਆ।
ਠੀਕ ਆ, ਚਲੋ ਠੀਕ ਹੈ ਜੀ।
ਹਾਂਜੀ।
ਤੇ ਇਹਨਾਂ ਤੋਂ ਅੱਗੇ ਅ, ਤੁਸੀਂ ਅ, ਅੱਗੇ ਵੀ ਬੀਬੀ ਜੀ ਆਏ ਸੀ ਕਿ ਸਾਡੇ ਕੋਲ ਜਦੋਂ ਤੁਸੀਂ ਗਏ ਹੋ ਹਜ਼ੂਰ ਸਾਹਿਬ, ਤੇ ਕਿਵੇਂ ਆਮਦਨ ਦਾ ਸਾਧਨ ਕੀ ਹੈ?
ਹਾਂਜੀ ਵੀਰ ਜੀ।
ਮੈਨੂੰ ਤਾਂ ਪਤਾ ਲੱਗਾ ਕਿ ਵੀ ਰਾਸ਼ਨ ਪਾਣੀ ਦਾ ਵੀ ਮਸਲਾ ਬਣ ਜਾਂਦਾ।
ਵੀਰ ਜੀ, ਤੁਹਾਨੂੰ ਕੀ ਦੱਸੀਏ ਵੀ ਕਿੱਲੋ ਕਿੱਲੋ ਆਟਾ ਗੁਰਦੁਆਰਾ ਸਾਹਿਬ ਤੋਂ ਲਿਆ ਕੇ ਖਾਂਦੇ ਹਾਂ।
ਗੁਰਦੁਆਰੇ ਸਾਹਿਬ ਤੋਂ
ਹਾਂਜੀ, ਉੱਥੋਂ ਮੁੱਲ ਲਿਆਉਂਦੇ ਹਾਂ।
ਉਹ ਮੁੱਲ ਦੇ ਦਿੰਦੇ ਆ, ਉਸ ਤਰ੍ਹਾਂ ਕਿਉਂ ਨਹੀਂ ਦੇ ਦਿੰਦੇ?
ਹਾਂਜੀ, ਅਤੇ ਉੱਦਾਂ ਨਹੀਂ ਦਿੰਦੇ ਕੋਈ ਵੀ।
ਉਹ ਉੱਥੇ ਤੇ ਸੰਗਤ ਦਾ ਹੀ ਆ, ਸ਼ਹੀਦ ਪਰਿਵਾਰਾਂ ਨੂੰ ਨਹੀਂ ਮਿਲਣਾ ਤੇ ਫਿਰ ਕਿਹਨੂੰ ਮਿਲਣਾ?
ਆਂਦੇ ਤੁਹਾਨੂੰ ਮਤਲਬ ਹਾਂਜੀ, ਤੁਹਾਨੂੰ ਸਸਤਾ ਦੇ ਦਾਂਗੇ।
ਸਸਤਾ ਦੇ ਦੇਣਗੇ।
ਅਤੇ ਹਾਂਜੀ, ਅਤੇ ਕਾਕਾ ਤੇ ਵਿਚਾਰੇ ਏਡੀ ਸਿੱਟੀ ਉਹ ਮੰਜੀ 'ਤੇ ਵੇ। ਐਂ ਤਾਂ ਕਦੇ ਜਦੋਂ ਠੀਕ ਹੁੰਦਾ ਦਿਹਾੜੀ ਚਲਿਆ ਜਾਂਦਾ ਲੈਂਟਰ ਵਾਲੀ ਮਸ਼ੀਨ 'ਤੇ।
ਬੇਟਾ ਜਿਹੜਾ ਮਜ਼ਦੂਰਾਂ ਦੇ ਮਗਰ ਨਾਲ ਜਾਂਦਾ, ਮਿਸਤਰੀਆਂ ਦੇ ਮਗਰ।
ਹਾਂਜੀ, ਤੇ ਵੀਰ ਜੀ ਕੋਈ ਨਹੀਂ ਆਸਰਾ।
ਕੋਈ ਗੱਲ ਨਹੀਂ, ਰਾਸ਼ਨ ਦਾ ਜਦੋਂ ਕੋਈ ਮਸਲਾ ਬਣਦਾ ਸਾਨੂੰ ਫੋਨ ਕਰ ਲਿਆ ਕਰੋ।
ਤੇ ਹੁਣ ਵੀਰ ਜੀ ਮੈਂ ਆਪਰੇਸ਼ਨ ਕਰਾਉਣਾ ਸੀ, ਪੱਥਰੀ ਆ ਮਤਲਬ ਗਿਲਟ ਰਸੌਲੀ ਆ ਮੇਰੇ ਪਸਲੀ 'ਤੇ, ਤਾਂ ਨਾਲ ਹੀ ਬਾਂਹ ਪੀੜ ਕਰਦੀ ਸੱਜੇ ਪਾਸੇ ਵੇ।
ਠੀਕ ਹੈ, ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਬਹੁਤ ਮੁਸ਼ਕਿਲ ਹੈ।
ਚੰਗੇ ਡਾਕਟਰ ਨੂੰ ਵਿਖਾ ਲਓ।
ਹਾਂਜੀ।
ਆਪਾਂ ਸੰਗਤ ਨੂੰ ਬੇਨਤੀ ਅ, ਕਰ ਦਿੱਤੀ ਆ। ਅ, ਅੱਗੇ ਵੀ ਜਿਹੜਾ ਵਾ ਤੁਹਾਡਾ ਅ, ਜਿਹੜਾ ਇਹਨਾਂ ਦਾ ਨੰਬਰ ਸਾਧ ਸਿੰਘ ਜੀ, ਬੀਬੀ ਮਹਿੰਦਰ ਕੌਰ ਆ, ਅ, ਸਿੰਘਣੀ ਸ਼ਹੀਦ ਭਾਈ ਕਸ਼ਮੀਰ ਸਿੰਘ, ਪਿੰਡ ਭੈਣੀ ਬਾਂਗਰ, ਜ਼ਿਲ੍ਹਾ ਗੁਰਦਾਸਪੁਰ, ਪਚਾਨਵੇਂ ਜ਼ੀਰੋ ਚੌਦਾਂ ਛਿਆਨਵੇਂ ਚਾਰ ਸੌ ਛੇ ਇਹਨਾਂ ਦਾ ਫੋਨ ਨੰਬਰ ਜੇ, ਤੇ ਜ਼ਰੂਰ ਖਿਆਲ ਰੱਖਿਓ ਕਿਉਂਕਿ ਬੜੀ ਮੁਸ਼ਕਲ ਆ ਜਿਹੜੀ ਜ਼ਿੰਦਗੀ ਆ। ਤੇ ਇਸ ਬੇਟੀ ਰਣਜੀਤ ਕੌਰ, ਕਿਵੇਂ ਠੀਕ ਜੇ?
ਨਹੀਂ, ਠੀਕ ਨਹੀਂ ਰਹਿੰਦੀ ਮੈਂ।
ਕੀ ਪ੍ਰੋਬਲਮ ਆ?
ਮੇਰੇ ਕੋਲ ਤੁਰਿਆ ਹੀ ਨਹੀਂ ਜਾਂਦਾ ਤੇ ਸ਼ੂਗਰ ਤੇ ਬਲੱਡ ਪ੍ਰੈਸ਼ਰ ਵੱਧ।
ਸ਼ੂਗਰ ਦਾ ਜ਼ਰੂਰ ਤੁਸੀਂ ਕੰਟਰੋਲ ਕਰੋ, ਚੰਗੇ ਕਿਸੇ ਡਾਕਟਰ ਕੋਲੋਂ ਦਵਾਈ ਲਓ, ਇਹ ਬੜੀ ਨਾਮੁਰਾਦ ਬਿਮਾਰੀ ਆ। ਸਤਿਗੁਰੂ ਕਿਰਪਾ ਕਰਨਗੇ ਜੀ। ਬਹੁਤ ਮਿਹਰਬਾਨੀ। ਕਿਵੇਂ ਘਰਾਂ ਦੇ ਘਰ ਦੀਆਂ ਬੂਹੇ ਬਾਰੀਆਂ ਹੀ ਅੜ ਗਈਆਂ ਨੇ?
ਹਾਂਜੀ, ਹਾਰਟ ਦਾ ਨੁਕਸ ਹੋ ਗਿਆ ਜੀ ਜ਼ਿਆਦਾ, ਸ਼ੂਗਰ ਜ਼ਿਆਦਾ ਹੈ ਅਤੇ ਹੁਣ ਉੱਠਿਆ ਨਹੀਂ ਜਾਂਦਾ।
ਅੱਛਾ,
ਸਵੇਰੇ ਵੀ ਅੱਜ ਬੜੇ ਜ਼ੋਰ ਨਾਲ।
ਪੈਲੀ ਕਿੰਨੀ ਕੁ ਆ ਸੱਚੀ ਦੱਸੀ, ਕਿਉਂਕਿ ਤੇਰੇ ਪਿੰਡ ਦੇ ਲੋਕਾਂ ਵੀ ਵੀਡੀਓ ਵੇਖਣੀ ਵਾ।
ਪੈਲੀ ਇੱਕ ਚਾਰ ਕਨਾਲਾਂ ਹੈ।
ਚਾਰ ਕਨਾਲਾਂ ਪੈਲੀ ਤੇ ਉਹਦੇ 'ਚ ਤੇ ਮਹਾਂ ਪੱਠੇ ਬੀਜੇ ਦੇ ਨੇ।
ਹਾਂਜੀ। ਉਹ ਫਿਰ ਐਰਕਾ ਤੋਂ ਝੋਨਾ ਝਾਨਾ ਵੀ ਇੱਦਾਂ ਹੀ ਹੋਇਆ ਹੜ੍ਹ ਕਰਕੇ।
ਅੱਛਾ, ਤੁਹਾਡੇ ਪ- ਉੱਥੇ ਪਾਣੀ ਹੜ੍ਹਾਂ 'ਚ ਨੁਕਸਾਨ ਹੋਇਆ, ਉਸ ਏਰੀਏ 'ਚ ਪਾਣੀ ਆਇਆ ਵਾ।
ਹਾਂਜੀ ਹਾਂਜੀ। ਅਤੇ ਇਹ ਵੀ ਆਪਣੇ ਕੰਮ ਬੱਚਾ ਛੋਟਾ ਆ, ਗੁੱਡੀਆਂ ਚਾਰ ਵੱਡੀਆਂ ਸੀ।
ਅੱਛਾ, ਚਾਰ ਬੇਟੀਆਂ ਨੇ, ਠੀਕ ਆ।
ਹਾਂਜੀ, ਅਤੇ ਬੱਚਾ ਜਿਹੜਾ ਛੋਟਾ ਜੇ ਕਿਸੇ ਕੰਮ 'ਤੇ ਨਹੀਂ ਕੋਈ ਲੱਗਾ।
ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ ਜੀ।
ਅਤੇ ਬਾਰੀ ਕਰਕੇ।
ਚਲੋ ਤੁਸੀਂ ਦਰਵਾਜ਼ੇ, ਕਿਉਂਕਿ ਠੰਡ ਆ ਰਹੀ ਆ, ਤੇ ਬੂਹੇ ਬਾਰੀਆਂ ਦਾ ਕੰਮ ਤੁਸੀਂ ਸ਼ੁਰੂ ਕਰਾਓ, ਸਤਿਗੁਰੂ ਕਿਰਪਾ ਕਰਨਗੇ।
ਹਾਂਜੀ।
ਹੋਰ ਸੰਗਤ ਨੂੰ ਵੀ ਅਪੀਲ ਕਰ ਦਿਆਂਗੇ।
ਠੀਕ ਠੀਕ ਹੈ ਜੀ।
ਬਹੁਤ ਮਿਹਰਬਾਨੀ ਸਾਧ ਸੰਗਤ ਜੀ, ਔਰ ਇੱਕ ਵਾਰੀ ਬੇਹੱਦ ਸ਼ੁਕਰਗੁਜ਼ਾਰ ਹਾਂ ਕਵੈਂਟਰੀ ਦੀ ਸੰਗਤ ਦੇ, ਜਿਨ੍ਹਾਂ ਨੇ ਇਹਨਾਂ ਸ਼ਹੀਦ ਪਰਿਵਾਰਾਂ ਦੇ ਲਈ ਸਾਡੇ ਤੇ ਭਰੋਸਾ ਕਰਕੇ ਸੇਵਾ ਭੇਜੀ ਹੈ, ਜਿਹਦੇ ਚੋਂ ਅੱਜ ਸੱਤਾਂ ਪਰਿਵਾਰਾਂ ਨੂੰ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਜਿਹੜਾ ਵਾ ਅੱਜ ਇਹਨਾਂ ਪਰਿਵਾਰਾਂ ਤੱਕ ਅਸੀਂ ਪਹੁੰਚਦਾ ਕਰਤਾ। ਬਾਕੀ ਇੱਕ ਲੱਖ ਰੁਪਈਆ ਵੀ ਬਹੁਤ ਜਲਦ ਜਿਹੜਾ ਵਾ ਅਸੀਂ ਪਰਿਵਾਰਾਂ ਨੂੰ ਬੁਲਾ ਕੇ ਤੇ ਅ, ਜਿਹੜਾ ਅ, ਉਹਨਾਂ ਨੂੰ ਦੇ ਕੇ ਤੇ ਉਹਦੀ ਵੀਡੀਓ ਨਾਲ ਹੀ ਅਟੈਚ ਹੀ ਹੋ ਜਾਣੀ ਹੈ। ਇਹਦੀ ਵੀਡੀਓ ਤੁਸੀਂ ਵੇਖ ਹੀ ਲੈਣੀ ਆ। ਸਤਿਗੁਰੂ ਕਿਰਪਾ ਕਰਨਗੇ ਜੀ। ਬਹੁਤ ਮਿਹਰਬਾਨੀ ਜੀ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।